ਤੂੰ ਸਭ ਕੁਝ ਦਿੱਤਾ ਪ੍ਰਿੰਸ ਬਿਗ ਹੁਸ਼ਿਆਰਪੁਰੀਏ ਨੂੰ, ਛੱਡੀ ਨਾ ਕੋਈ ਥੋੜ ਮਾਂ। ਦਿੱਤਾ ਝੋਲੀਆਂ ਭਰ ਕੇ ਮੈਨੂੰ, ਕਿਸੇ ਚੀਜ਼ ਦੀ ਹੁਣ ਨਾ ਕੋਈ ਲੋੜ ਮਾਂ। ਤੇਰੇ ਚਰਨਾਂ ਦੇ ਵਿੱਚ ਹੀ ਏਦਾਂ ਹੀ ਜਦ ਤੱਕ ਸਾਹਾਂ ਵਿੱਚ ਸਾਹ ਨੇ ਮੇਰੇ, ਚਰਨਾਂ ਵਿੱਚ ਤੇਰੇ ਹਾਜ਼ਰੀ ਲਵਾਵਾਂ। ਆਖਰੀ ਸਾਹ ਵੀ ਨਿਕਲਣ ਚਰਨਾਂ 'ਚ ਤੇਰੇ। ਤੂੰ ਐ ਜੱਗ ਕਲਿਆਣੀ ਅੰਬੇ ਰਾਣੀ ਮਾਂ, ਪ੍ਰਿੰਸ ਬਿਗ ਹੁਸ਼ਿਆਰਪੁਰੀਏ ਦਾ ਚਰਨਾਂ ਦੇ ਨਾਲ ਪਿਆਰ ਮਾਂ। ਤੂੰ ਬੁਲਾਂਦੀ ਰਵੇਂ ਤੇ ਅਸੀਂ ਆਂਦੇ ਰਹੀਏ, ਤੇਰੇ ਚਰਨਾਂ ਦੇ ਵਿੱਚ ਏਦਾਂ ਹੀ ਸ਼ੀਸ਼ ਝੁਕਾਉਂਦੇ ਰਹੀਏ। ਤੇਰਾ ਦਿੱਤਾ ਖਾਨੇ ਆ, ਹਰ ਸਾਹ ਨਾਲ ਸ਼ੁਕਰ ਮਨਾਨੇ ਆ। ਤੇਰਾ ਦਿੱਤਾ ਖਾਨੇ ਆ, ਹਰ ਸਾਹ ਨਾਲ ਸ਼ੁਕਰ ਮਨਾਨੇ ਆ। ਤੂੰ ਮੌਜਾਂ ਹੀ ਮੌਜਾਂ ਕਰ ਦਿੱਤੀਆਂ, ਅਸੀਂ ਹੋਰ ਕੁਝ ਨਾ ਚਾਹੁੰਦੇ ਆ। ਤੂੰ ਤਾਂ ਮੇਰਾ ਵਾਲੀ ਏ, ਮੇਰੀ ਮਾਂ ਸ਼ੇਰਾਂ ਵਾਲੀ ਏ। ਚਿੰਤਪੁਰਨੀ ਆਦ ਭਵਾਨੀ, ਚਿੰਤਾ ਕਰਦੀ ਸਭ ਦੀ ਦੂਰ ਮਾਂ। ਬੈਠੀ ਖਜ਼ਾਨੇ ਖੋਲ ਕੇ ਭਗਤਾਂ ਨੂੰ ਕਰ ਦਿੰਦੀ ਭਰਪੂਰੋ ਪੂਰ ਮਾਂ। ਬਾਜਾ ਮਾਂ, ਮਾਂ, ਮੈਂ ਜਿੱਥੇ ਜਾਵਾਂ ਤੇਰਾ ਦਰਸ਼ਨ ਪਾਵਾਂ ਮਾਂ। ਹਰ ਜਨਮ ਵਿੱਚ ਸੇਵਾਦਾਰ ਤੇਰਾ ਬਣਨਾ ਚਾਹਾਂ ਮਾਂ। ਹਰ ਜਨਮ ਵਿੱਚ ਸੇਵਾਦਾਰ ਤੇਰਾ ਚਰਨਾਂ ਦੇ ਵਿੱਚ ਬਣਨਾ ਚਾਹਾਂ ਮਾਂ। ਕਰਦੇ ਪ੍ਰਿੰਸ ਬਿਗ ਹੁਸ਼ਿਆਰਪੁਰੀਏ ਦੀ ਲਿਖਦੇ ਐਸੀ ਤਕਦੀਰ ਮਾਂ। ਮੇਰੇ ਸਾਹਾਂ ਦੀ ਤੇਰੇ ਚਰਨਾਂ ਵਿੱਚ ਹੋਵੇ ਅਖੀਰ ਮਾਂ। ਤੇਰੇ ਮੰਦਰਾਂ ਦੇ ਵਿੱਚ ਲੱਗਦੇ ਢੋਲ ਤੇ ਵੱਜਦੇ ਨਗਾਰੇ ਨੇ, ਦੂਰੋਂ ਦੂਰੋਂ ਚੱਲ ਕੇ ਆਂਦੇ ਭਗਤ ਪਿਆਰੇ ਨੇ। ਉਹ ਮੇਰੀ ਮਾਂ ਚਿੰਤਪੁਰਨੀ ਦੇ ਦਰਬਾਰ 'ਚ ਵੱਜਦੇ ਢੋਲ ਨਗਾਰੇ ਨੇ, ਦੂਰੋਂ ਦੂਰੋਂ ਚੱਲ ਕੇ ਆਂਦੇ ਭਗਤ ਪਿਆਰੇ ਨੇ। ਆਂਦੇ ਮਾਂ ਤੇਰੇ ਦਰਬਾਰ ਤੇ, ਆਂਦੇ ਤੇਰੇ ਦਰਬਾਰ ਤੇ, ਜੋ ਵੀ ਆਂਦੇ ਸਵਾਲੀ ਮਾਂ। ਲੈ ਕੇ ਆਂਦੇ ਖਾਲੀਆਂ ਝੋਲੀਆਂ, ਪਰ ਜਾਂਦੇ ਨੇ ਤੇ ਕੋਈ ਖਾਲੀ ਮਾਂ। ਲੈ ਕੇ ਆਂਦੇ ਖਾਲੀਆਂ ਝੋਲੀਆਂ, ਪਰ ਥੋੜਾ ਜਾਂਦੇ ਖਾਲੀ ਮਾਂ।
ਮੇਰਾ ਵਾਲੀ ਮੇਰਾ ਵੰਡਦੀ, ਮੇਰਾ ਵਾਲੀ ਮੇਰਾ ਵੰਡਦੀ, ਸੋਹਣਾ ਤੇਰਾ ਦਰਬਾਰ ਮਾਂ। ਪ੍ਰਿੰਸ ਬਿਗ ਹੁਸ਼ਿਆਰਪੁਰੀਏ ਦਾ ਚਰਨਾਂ ਨਾਲ ਮਾਂ ਦੇ ਪਿਆਰ ਮਾਂ। ਪ੍ਰਿੰਸ ਬਿਗ ਹੁਸ਼ਿਆਰਪੁਰੀਏ ਦਾ ਮਾਂ ਤੇਰੇ ਚਰਨਾਂ ਨਾਲ ਪਿਆਰ ਮਾਂ। ਤੇਰਾ ਦਿੱਤਾ ਹੀ ਹੈ ਖਾਈਏ, ਤੇਰਾ ਦਿੱਤਾ ਹੀ ਹੈ ਖਾਈਏ, ਤੇਰਾ ਦਿੱਤਾ ਹੀ ਹੈ ਪਾਈਏ। ਹਰ ਸਾਹ ਨਾਲ ਤੇਰਾ ਸ਼ੁਕਰ ਮਨਾਈਏ, ਸੇਵਾ 'ਚ ਤੇਰੇ ਜੁੜਨਾ ਚਾਹੀਏ, ਸੇਵਾ 'ਚ ਤੇਰੇ ਜੁੜਨਾ ਚਾਹੀਏ। ਸੁੱਤੇ ਉੱਠੇ ਤੇਰਾ ਦੀਦਾਰ ਵੀ ਪਾਈਏ, ਜੋ ਚਾਹੁੰਦੀ ਮੈਂ ਮੰਗਦਾ ਵਾਂ, ਮਾਂ ਆਪਣੀ ਕੋਲੋਂ ਮੰਗਦਾ ਮਾਂ, ਮੈਂ ਹੋਰ ਕਿਸੇ ਕੋਲ ਨਾ ਮੰਗਦਾ ਮਾਂ। ਮਾਂ ਕੋਲੋਂ ਮੈਂ ਖੁੱਲ੍ਹ ਕੇ ਮੰਗਾਂ, ਮਾਂ ਕੋਲੋਂ ਮੈਂ ਖੁੱਲ੍ਹ ਕੇ ਮੰਗਾਂ, ਮੈਂ ਕਿਸੇ ਕੋਲੋਂ ਨਾ ਸੰਗਾਂ। ਮਾਂ ਕੋਲੋਂ ਮੈਂ ਖੁੱਲ੍ਹ ਕੇ ਮੰਗਾਂ, ਮੈਂ ਕਿਸੇ ਕੋਲੋਂ ਨਾ ਸੰਗਾਂ। ਤੂੰ ਝੋਲੀਆਂ ਭਰਦੀ ਏ ਮਾਂ ਮੇਰੀ, ਮਾਂ ਮੇਰਾ ਵਾਲੀ ਸਭ ਤੇ ਮੇਰਾ ਕਰਦੀ ਐ। ਮਾਂ ਮੇਰੀ ਮਾਂ ਮੇਰਾ ਵਾਲੀ ਸਭ ਤੇ ਮੇਰਾ ਕਰਦੀ ਐ। ਆਂਦੇ ਨੇ ਤੇਰੇ ਦੂਰੋਂ ਸਵਾਲੀ, ਆਂਦੇ ਨੇ ਤੇਰੇ ਦਰ ਤੇ ਸਵਾਲੀ, ਕੋਈ ਨਾ ਜਾਂਦਾ ਇੱਥੋਂ ਖਾਲੀ। ਮੇਰਾ ਵੱਢਦੀ ਸ਼ੇਰਾਂ ਵਾਲੀ, ਤੇਰਾ ਦਰਬਾਰ ਮਾਂ। ਸਾਰੇ ਜੱਗ ਤੋਂ ਸੋਹਣਾ ਲੱਗਦਾ ਮੈਨੂੰ ਤੇਰਾ ਦਰਬਾਰ ਮਾਂ। ਸਾਰੇ ਜੱਗ ਤੋਂ ਸੋਹਣਾ ਲੱਗਦਾ ਮੈਨੂੰ ਤੇਰਾ ਦਰਬਾਰ ਮਾਂ। ਸੋਹਣੇ ਮੰਦਰ ਆ ਉੱਤੇ ਉੱਤੇ, ਸੋਹਣੇ ਮੰਦਰਾਂ ਦੇ ਉੱਤੇ ਜੋ ਚੜ੍ਹਦੇ ਫੁੱਲ ਪਿਆਰੇ ਨੇ। ਆ ਕੇ ਦੇਖੋ ਭਗਤੋ ਮਈਆ ਦੇ ਦਰਬਾਰ ਤੇ ਕਿੰਨੇ ਨਜ਼ਾਰੇ ਨੇ। ਕਰਮਾਂ ਵਾਲੇ ਉਹ ਨੇ ਹੁੰਦੇ, ਕਰਮਾਂ ਵਾਲੇ ਉਹ ਨੇ ਹੁੰਦੇ ਜੋ ਮਾਂ ਦੇ ਦਰ ਤੇ ਜਾਂਦੇ ਨੇ। ਕਰਮਾਂ ਵਾਲੇ ਉਹ ਨੇ ਹੁੰਦੇ ਜੋ ਮਾਂ ਦੇ ਦਰ ਤੇ ਜਾਂਦੇ ਨੇ। ਮਾਤਾ ਰਾਣੀ ਆਪ ਬੁਲਾਵੇ, ਕੋਈ ਨਾ ਉੱਤੇ ਉਹਦਾ ਜਾ ਸਕਦਾ। ਮਾਤਾ ਰਾਣੀ ਜਿਹਨੂੰ ਬੁਲਾਵੇ, ਉਹੀ ਉਹਦੇ ਚਰਨਾਂ 'ਚ ਆ ਸਕਦਾ। ਮਾਤਾ ਰਾਣੀ ਜਿਹਨੂੰ ਬੁਲਾਵੇ, ਉਹੀ ਉਹਦੇ ਚਰਨਾਂ 'ਚ ਆ ਸਕਦਾ। ਪ੍ਰਿੰਸ ਬਿਗ ਹੁਸ਼ਿਆਰਪੁਰੀਆ ਤੇਰੇ ਚਰਨਾਂ 'ਚ ਹਾਜ਼ਰੀ ਲਵਾਉਂਦਾ ਏ। ਆਪਣੇ ਸਾਹਾਂ ਦੀ ਅਖੀਰ ਵੀ ਮਾਂ ਤੇਰੇ ਚਰਨਾਂ 'ਚ ਕਰਨੀ ਚਾਹੁੰਦਾ ਏ। ਆਪਣੇ ਸਾਹਾਂ ਦੀ ਅਖੀਰ ਵੀ ਮਾਂ ਤੇਰੇ ਚਰਨਾਂ ਦੇ ਵਿੱਚ ਕਰਨਾ ਚਾਹੁੰਦਾ ਏ। ਸੋਹਣਾ ਸਜਿਆ ਮਾਂ ਦਾ ਦਵਾਰ, ਸੋਹਣਾ ਸਜਿਆ ਮਾਂ ਦਾ ਦਵਾਰ, ਪ੍ਰਿੰਸ ਬਿਗ ਹੁਸ਼ਿਆਰਪੁਰੀਏ ਨੂੰ ਮਾਂ ਦੇ ਚਰਨਾਂ ਨਾਲ ਪਿਆਰ। ਪ੍ਰਿੰਸ ਬਿਗ ਹੁਸ਼ਿਆਰਪੁਰੀਏ ਨੂੰ ਮਾਂ ਦੇ ਚਰਨਾਂ ਨਾਲ ਪਿਆਰ। ਚਾਰ ਦਾ ਚਾਵਾ ਤੇਰਾ ਦੀਦਾਰ, ਕਰਨਾ ਚਾਹਾਂ ਤੇਰਾ ਦੀਦਾਰ, ਮੇਰਾ ਮਾਂ ਦੇ ਨਾਲ ਪਿਆਰ ਏ।
ਮਾਤਾ ਮੇਰੀ ਸ਼ੇਰਾਂ ਵਾਲੀ ਦੇ ਸਾਰੀ ਬ੍ਰਹਮੰਡ ਵਿੱਚ ਜੈ ਜੈਕਾਰ ਹੈ। ਮੇਰੀ ਮਾਤਾ ਸ਼ੇਰਾਂ ਵਾਲੀ ਦੀ ਸਾਰੇ ਬ੍ਰਹਮੰਡ ਵਿੱਚ ਜੈ ਜੈਕਾਰ ਹੈ। ਇੱਥੇ ਆਂਦੇ ਰਾਜੇ ਤੇ ਰੰਕ, ਇੱਥੇ ਆਂਦੇ ਰਾਜੇ ਤੇ ਰੰਕ, ਇਹ ਤਾਂ ਵੇਰਾ ਵੰਡਦੀ ਏ। ਇਹ ਜਿਹਨੂੰ ਚਾਵੇ ਉਹਨੂੰ ਆਪਣੇ ਦਰ ਤੇ ਬੁਲਾਉਂਦੀ ਐ। ਸ਼ੇਰਾਂ ਵਾਲੀ ਮੇਰਾ ਵੰਡਦੀ, ਮਹਿੰਦਰਾ ਵਿੱਚ ਵਹਿ ਪਾਉਂਦੀ ਐ। ਸੋਹਣਾ ਮੰਦਰ ਜੱਗ ਤੋਂ ਨਿਆਰਾ, ਸੋਹਣਾ ਮੰਦਰ ਜੱਗ ਤੋਂ ਨਿਆਰਾ, ਮੈਨੂੰ ਲੱਗਦਾ ਬੜਾ ਪਿਆਰਾ। ਮਈਆ ਮੈਨੂੰ ਇੱਕ ਤੇਰਾ ਸਹਾਰਾ, ਮੈਨੂੰ ਇੱਕ ਮਾਂ ਤੇਰਾ ਸਹਾਰਾ, ਮੈਨੂੰ ਮਾਂ ਤੇਰਾ ਸਹਾਰਾ। ਮੈਂ ਹਾਂ ਮਾਂ ਤੇਰੇ ਚਰਨਾਂ ਦਾ ਪਿਆਰਾ, ਮੈਂ ਹਾਂ ਮਾਂ ਤੇਰੇ ਚਰਨਾਂ ਦਾ ਪਿਆਰਾ, ਮੈਂ ਹਾਂ ਤੇਰਾ ਰਾਜ ਦੁਲਾਰਾ, ਤੂੰ ਮੇਰੀ ਹੈ ਮਾਂ। ਸਾਰੀ ਦੁਨੀਆ ਨੇ ਜਦ ਛੱਡਤੀ ਪ੍ਰਿੰਸ ਬਿਗ ਹੁਸ਼ਿਆਰਪੁਰੀਏ ਦੀ ਬਾਵਾਂ, ਸਾਰੀ ਦੁਨੀਆ ਨੇ ਜਦ ਛੱਡ ਦਿੱਤੀ ਸੀ ਪ੍ਰਿੰਸ ਹੁਸ਼ਿਆਰਪੁਰੀਏ ਦੀ ਬਾਵਾਂ, ਫੇਰ ਨਾ ਕੋਈ ਹੋਰ ਤੇ ਆਉਂਦਾ, ਫੇਰ ਨਾ ਕੋਈ ਹੋਰ ਤੇ ਆਉਂਦਾ, ਮਾਂ ਦਾ ਨਾਂ ਫਿਰ ਦਿਵਤਾ ਤੇ ਆਉਂਦਾ, ਮਾਂ ਦਾ ਨਾਂ ਫਿਰ ਜੀਵਾ ਤੇ ਆਉਂਦਾ, ਹਰ ਸਾਲ ਨਾ ਤੇਰਾ ਸ਼ੁਕਰ ਮਨਾਉਂਦਾ, ਨਾਲੇ ਫਿਰ ਸ਼ੇਰਾਂ ਵਾਲੀ ਦੇ ਜਕੌਰੇ ਲਾਉਂਦਾ। ਮੇਰੀ ਮਾਂ ਸ਼ੇਰਾਂ ਵਾਲੀ ਚਿੰਤਾਪੁਰਨੀ ਚਿੰਤਾ ਦੂਰ ਕਰਦੀ, ਉਹ ਬੈਠੀ ਆ ਮੇਰਾ ਵਾਲੀ। ਸ਼ੇਰ ਤੇ ਸਵਾਰ ਹੈ ਮੇਰੀ ਮਾਂ, ਸ਼ੇਰ ਤੇ ਸਵਾਰ ਹੈ ਮੇਰੀ ਮਾਂ, ਸ਼ੇਰਾਂ ਵਾਲੀ ਮੇਰਾ ਵਾਲੀ, ਸ਼ੇਰਾਂ ਵਾਲੀ ਮੇਰਾ ਵਾਲੀ, ਉਹਦੇ ਸੋਹਣਾ ਮਾਂ ਦਾ ਦਰਬਾਰ ਆ। ਲਾਵੋ ਭਗਤੋ ਹਾਜ਼ਰੀਆਂ ਮਾਂ ਦੇ ਚਰਨਾਂ 'ਚ, ਜਿਨ੍ਹਾਂ ਨੂੰ ਉਹਦੇ ਨਾਲ ਪਿਆਰ ਐ। ਕੁੱਲ ਖਜ਼ਾਨੇ ਉਹ ਹੈ ਵੰਡਦੀ, ਕੁੱਲ ਖਜ਼ਾਨੇ ਉਹ ਹੈ ਵੰਡਦੀ, ਉਹ ਹੈ ਦਾਤੀ ਰਾਣੀ ਮਾਂ। ਸ਼ੇਰਾਂ ਵਾਲੀ ਮੇਰਾ ਵਾਲੀ, ਤੇਰਾ ਕੀ ਮੈਂ ਦੱਸਾਂ ਗੁਣਗਾਨ ਮਾਂ। ਹਰ ਸਾਲ ਨਾਲ ਸ਼ੁਕਰ ਮਨਾਈਏ, ਹਰ ਸਾਲ ਨਾਲ ਸ਼ੁਕਰ ਮਨਾਈਏ, ਤੇਰਾ ਦਿੱਤਾ ਹੀ ਏ ਖਾਈਏ, ਹੋਰ ਨਾ ਚਾਹੀਦਾ ਕੁਝ ਹੋਰ ਮਾਂ। ਜਦ ਤੱਕ ਪ੍ਰਿੰਸ ਬਿਗ ਹੁਸ਼ਿਆਰਪੁਰੀਆ ਜੀਂਦਾ, ਚੜੀ ਰਵੇ ਤੇਰੇ ਮਾਂ ਦੀ ਲੋਰ ਮਾਂ। ਜਦ ਤੱਕ ਪ੍ਰਿੰਸ ਬਿਗ ਹੁਸ਼ਿਆਰਪੁਰੀਆ ਜੀਂਦਾ, ਮਾਤਾ ਰਾਣੀ ਚੜੀ ਰਵੇ ਤੇਰੇ ਨਾਮ ਦੀ ਲੋਰ ਮਾਂ। ਮੈਨੂੰ ਨਾ ਛੱਡੀ ਕੋਈ ਏ ਤੋੜ, ਮੈਨੂੰ ਨਾ ਛੱਡੀ ਏ ਕੋਈ ਏ ਤੋੜ, ਮੈਨੂੰ ਨਾ ਛੱਡੀ ਏ ਤੂੰ ਕੋਈ ਵੀ ਥੋੜ, ਹੁਣ ਨਾ ਮੈਨੂੰ ਕਿਸੇ ਚੀਜ਼ ਦੀ ਲੋੜ, ਆਪਣੇ ਚਰਨ 'ਚ ਹਾਜ਼ਰੀ ਲਵਾਈ ਜਾਵੀਂ। ਤੂੰ ਬੁਲਾਈ ਜਾਵੇਂ ਤੇ ਅਸੀਂ ਆਂਦੇ ਰਹੀਏ, ਚਰਨਾਂ ਦੇ ਵਿੱਚ ਦਾਤੀ ਰਾਣੀ ਦੇ ਵਿੱਚ ਸ਼ੀਸ਼ ਝੁਕਾਉਂਦੇ ਰਹੀਏ। ਸ਼ੇਰਾਂ ਵਾਲੀ ਮੇਰਾ ਵੰਡਦੀ, ਸ਼ੇਰਾਂ ਵਾਲੀ ਮੇਰਾ ਵੰਡਦੀ, ਸੋਹਣਾ ਸਜਿਆ ਮਾਂ ਦਾ ਦਰਬਾਰ ਐ। ਆਜੋ ਭਗਤੋ ਜਾਣੀਆਂ ਹਾਜ਼ਰੀਆਂ ਮਈਆ ਜੀ ਦੇ ਦਰਬਾਰ ਐ। ਲਾ ਲਓ ਮਾਂ ਦੇ ਚਰਨ 'ਚ ਹਾਜ਼ਰੀ ਜਾਣੀ। ਹਾਂ, ਆ ਗਏ।